Welcome ਹੈ ਜੀ Sandhu dairy farm Moga ਦੇ ਵਿੱਚ। ਸੋ ਅੱਜ ਵੀਰੇ, ਅੱਜ ਆਪਣਾ ਨੂਰਾ ਬੈਠਾ ਤੇ ਮਾਲ ਡੰਗਰ ਦੀ ਸਫਾਈ ਕਰਕੇ ਤੇ ਹੁਣ ਬੈਠੇ ਆ ਜੀ ਵਿਹਲੇ ਹੋ ਕੇ, ਬਾਰਾਂ ਵੱਜ ਚੁੱਕੇ ਆ ਤੇ ਮਈਆਂ ਖਾ ਕੇ ਐਨ ਗਾਲੇ ਲੱਗੀਆਂ, ਤੂੜੀ ਤਾੜੀ ਕਰ ਲਈ ਸਾਫ। ਹੋਰ ਸੁਣਾਓ ਸਾਰੇ ਵੀਰ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਘਰ ਪਰਿਵਾਰ ਠੀਕ ਆ ਸਾਰਿਆਂ ਦਾ? ਆ ਬੈਠਾ ਆਪਣਾ ਨੂਰਾ। ਓਏ ਨੂਰੇ, ਇੱਧਰ ਵੇਖ। ਕੱਲ ਭੱਜਿਆ ਫਿਰਦਾ ਹੀ ਐ, ਅੱਜ ਸੁਸਤ ਜਿਹਾ ਹੋ ਕੇ ਬੈਠਾ। ਹੂੰ ਪਿਆਰ ਬਹੁਤ ਕਰਦਾ ਵੀ ਯਾਰ, ਐਂ ਨੇ ਇੱਥੇ ਬਸ ਸ਼ਾਂਤ ਜਿਹਾ ਹੋ ਕੇ ਬਹਿ ਜਾਂਦਾ। ਇਹਦਾ ਆਵਾਜ਼ ਮਾਰੇ ਤਾਂ ਵੀ ਆਉਣ ਲੱਗ ਗਿਆ ਹੁਣ। ਇਹਦੇ ਨਾਂ ਨੂੰ ਪਤਾ ਵੀ ਨੂਰਾ ਰੱਖਤਾ ਮੇਰਾ ਨਾਂ ਇਹਨਾਂ ਨੇ। ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਵੀਰੇ ਤੁਹਾਨੂੰ ਮਿਲ ਸਕਣ। ਦਵਾਂਗੇ ਟ੍ਰੇਨਿੰਗ ਇਹਨੂੰ ਹੌਲੀ ਹੌਲੀ। ਆ ਵੀ ਕਾਹਲੀ ਪਈ ਆ ਵੀਡੀਓ ਬਣਾਉਣ ਦੀ। ਲੈ ਤੇਰੀ ਫੋਟੋ ਆ ਗਈ ਵਿੱਚ, ਠੀਕ ਆ। ਗਾਵਾਂ ਆਪਾਂ ਇਸ ਟਾਈਮ ਬਾਹਰ ਕੱਢ ਦਿੰਨੇ ਆ, ਮੁੰਡਾ ਲੱਗਾ ਸਫਾਈ ਨੂੰ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਓਕੇ।